ਮਿੱਤਰੋ, ਸਿਕੰਦਰਪੁਰ ਪਿੰਡ ਤੋਂ ਪੁੱਜਿਆ।
ਆਹ ਸਿਕੰਦਰਪੁਰੀਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਮਾਲ ਕਰਦਾ ਹੋਇਆ ਪੈਂਤੀ ਬਾਈ ਵਾਲਿਆ।
ਮੈਚ ਪੂਰਾ ਅੜ ਗਿਆ ਬਾਈ jhondeere ਤੇ H M T ਪੈਂਤੀ ਬਾਈ ਦਾ।
ਔਰ ਰਾਜੂ ਮੂਸੇ ਵਾਲਾ ਕਹਿੰਦਾ ਇਕੱਤੀ ਸੌ ਦੇਵਾਂਗੇ ਜੇ ਜਿੱਤ ਪ੍ਰਾਪਤ ਕਰਦਾ। ਇਕੱਤੀ ਸੌ ਰੁਪਈਆ ਲੱਗਿਆ ਹੋਇਆ ਤੇਰੀ ਖੇਡ ਦੇ ਉੱਤੇ। ਆਹ ਮੁੰਡੇ ਮਾਣ ਕਰਦੇ ਆ। ਲਾ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਆਹ ਜ਼ੋਰ ਲੱਗਿਆ
ਉਧਰ jhondeere, ਇੱਧਰ ਪੈਂਤੀ ਬਾਈ।
ਇਹ ਜੱਗੇ ਪੈਂਤੀ ਬਾਈ ਦੀ ਆਹ ਦੇਖ, ਦੇਖਣ ਨੂੰ ਵਧੀਆ ਲੱਗਦੀ ਹੈ।
ਹੋਇਆ।
ਦੇਖੋ, ਮੂੰਹ ਚੱਕ ਕੇ ਖੜ ਗਿਆ ਤਾਂ ਵੱਲ ਨੂੰ, ਤਾਂ ਵੱਲ ਨੂੰ ਮੂੰਹ ਚੱਕ ਕੇ ਖੜ ਗਿਆ। ਦਰਸ਼ਕਾਂ ਦੀਆਂ ਨਿਗਾਹਾਂ ਇਹ ਪੈਂਤੀ ਬਾਈ ਤੇ ਲੱਗੀਆਂ ਹੋਈਆਂ ਨੇ, ਪੈਂਤੀ ਬਾਈ ਤੇ ਲੱਗੀਆਂ ਹੋਈਆਂ ਨੇ। ਲੈ ਪਰਲੇ ਬੰਨੇ ਸਿਕੰਦਰਪੁਰ ਵਾਲਾ tractor, ਕਹਿੰਦੇ ਅਨਿਲ ਆ ਮੁੰਡੇ ਦਾ ਨਾਮ ਆ, ਉਹ ਮੁੰਡੇ ਦਾ ਨਾਮ ਆ ਅਨਿਲ ਆ, ਸ਼ਹੀਦਾਂ
ਵਾਹ
ਨੂੰ ਬੇਨਤੀ ਹੈ ਬਈ
ਬਾਈ ਪਿੰਡ ਆ।
ਜੀ ਵਾਹ ਲਾਡੀ ਬਾਈ, ਲੈ ਵੀ ਪੈਂਤੀ ਬਾਈ ਵਾਲਿਆ, ਉਹ ਰਾਜੂ ਮੂਸੇ ਵਾਲਾ ਕਹਿੰਦਾ ਇਕੱਤੀ ਸੌ ਨਹੀਂ, ਇਕਵੰਜਾ ਨਹੀਂ, ਗਿਆਰਾਂ ਹਜ਼ਾਰ ਦਿੱਤਾ ਜਾਵੇਗਾ, ਗਿਆਰਾਂ ਹਜ਼ਾਰ ਦਿੱਤਾ ਜਾਵੇਗਾ।
ਪੈਂਤੀ ਗਿਆਰਾਂ ਦੇ ਮੈਚ ਅੱਗੇ ਆ ਕੇ।
ਲਾ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਚੋਟੀ ਦਾ ਮੈਚ, ਜ਼ੋਰ ਲੱਗਿਆ ਹੋਇਆ ਖੇਡ ਮੈਦਾਨ ਦੇ ਵਿੱਚ, ਹੋਈ ਪਈ ਆ ਕਮਾਲ। ਆਹ ਵੇਖ ਲਓ, ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਕਮਾਲ ਹੋਈ ਜਾਂਦੀ ਆ। ਦੁਨੀਆ ਆਹ ਮੈਚ ਤੇ ਤਿਆਰ ਹੋਈ ਜਾਂਦੀ ਆ, ਆਹ ਤਿਆਰ ਹੋਈ ਜਾਂਦੀ ਆ। ਲੱਗਦਾ ਜ਼ੋਰ, ਓ ਬੱਲੇ ਬੱਲੇ, ਓ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਚਿੱਪ ਕੱਢ ਕੇ ਯਾਰਾਂ ਨੇ ਕਿੱਲ ਕੱਟ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਉਹਨਾਂ ਨੇ ਝੜ ਗਈ ਟਰੈਕਟਰਾਂ ਦੀ ਕੰਧ ਮਿੱਤਰੋ।
ਉਹ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਨਾਲੇ ਝੜ ਗਈ ਟਰੈਕਟਰਾਂ ਦੀ ਕੰਧ ਮਿੱਤਰੋ। ਲੈ ਖੇਡ ਦੇ ਮੈਦਾਨ ਦੇ ਵਿੱਚ।